ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਚੰਗੇ ਕਬੂਤਰਾਂ ਦਾ, ਇਹੋ ਜਿਹੇ ਬ੍ਰਹਮਾਸਤਰਾਂ ਦਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਕੱਲ ਆਪਾਂ ਲਾਈ ਸੀਗੀ ਆਫਰ ਜੀ ਰੱਤੇ ਕਬੂਤਰਾਂ ਦੇ ਉੱਤੇ ਮੇਰਾ ਵੀਰੋ, ਤੇ ਆਪਾਂ ਸੋਚਿਆ ਕਿ ਨਹੀਂ ਯਾਰ, ਉਹ ਆਫਰ ਆਪਾਂ ਲਾਈ ਸੀ ਜਿਹਦੇ ਵਿੱਚ ਸਿਰਫ ਇੱਕ ਹੀ ਬੰਦੇ ਨੂੰ ਜੋੜਾ ਉਹ ਦਿੱਤਾ ਜਾ ਸਕਦਾ ਸੀਗਾ। ਹੁਣ ਵੀਰੇ ਡੇਲੀ ਦੇ ਡੇਲੀ, ਚਲੋ ਆਪਾਂ ਵੀ ਇੰਨੇ ਹੈ ਨਹੀਂ ਕਿ ਡੇਲੀ ਦੇ ਡੇਲੀ ਮੇਰਾ ਵੀਰ ਮੈਂ ਆਫਰ ਲਾ ਦਵਾਂ, ਹਨਾ। ਤੇ ਬਾਕੀ ਚਲੋ ਸੋਚਿਆ ਆਪਾਂ ਕਿ ਨਹੀਂ ਯਾਰ, ਆਹ ਇੱਕ ਦੋ ਦਿਨ ਹੁਣ ਆਪਣੀ ਆਫਰ ਹੀ ਚੱਲਣੀ ਆ। ਆਹ ਚੈੱਕ ਕਰੋ ਦਰਸ਼ਕੋ, ਵੱਡਾ ਜੋੜਾ। ਬਲੱਡ ਤੁਹਾਨੂੰ ਤਕਰੀਬਨ ਪਤਾ ਜੀ ਕਿਹੜੇ ਕਬੂਤਰਾਂ ਵਿੱਚੋਂ ਆਉਂਦਾ ਤੇ ਕਿਹੜਿਆਂ ਦੇ ਵਿੱਚੋਂ ਨਹੀਂ ਮੇਰਾ ਵੀਰ। ਹੁੱਬ ਹਬਾ ਕੇ ਕਹਾਂਗੇ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਵੱਡੀ ਜੋੜੀ, ਚਿੱਟੇ ਚਿੱਟੀਆਂ ਦੇ ਮੱਥੇ ਕੋਲੋਂ ਨੋਕਾਂ ਇਹਨਾਂ ਦੀਆਂ ਅਲਫ ਨੋਕੀਆਂ, ਕਾਲੀਆਂ ਚਿੱਟੀਆਂ ਪਥਰੀਲੀ ਅੱਖਾਂ, ਦੋਨਾਂ ਦੇ ਪੈਰਾਂ ਵਿੱਚ ਮੇਰਾ ਵੀਰ ਰਿੰਗਾਂ ਲੱਗੀਆਂ ਨੇ। ਕਬੂਤਰ ਦੇ ਪੈਰ ਦੇ ਵਿੱਚ ਵੀ ਪੱਕੀ ਰਿੰਗ ਲੱਗੀ, ਸੜੇ ਹੋਏ ਬਰੀਕ ਜਾਮਣੀ ਪੈਰਾਂ ਦਾ ਦਰਸ਼ਕੋ ਆਪਣਾ ਜੋੜਾ। ਸੀਜ਼ਨ ਦੀ ਮੇਰਾ ਵੀਰ ਉੱਡੀ ਹੋਈ ਆਪਣੀ ਕਬੂਤਰੀ ਹੈ ਜੀ। ਡੌਣੀ ਡਾਲੀਓ, ਜੋੜਿਆਂ 'ਚ ਪਾਉਣੀ ਜੋੜਿਆਂ 'ਚ ਪਾ ਲਿਓ, ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਨਾਮ ਨੰਬਰ ਵਾਲਾ ਛੱਲਾ ਆਪਣੀ ਮਾਦੀ 'ਚ ਲੱਗਾ। ਚੈੱਕ ਕਰੋ ਦਰਸ਼ਕੋ ਜੋੜੇ ਆਪਣੀ ਦੀ ਕੁਆਲਿਟੀ। ਆਫਰ ਤੁਸੀਂ ਨਾਲ ਹੀ ਸੁਣ ਲਓ, ਆਲ ਪੰਜਾਬ ਦੇ ਵਿੱਚ ਮੇਰਾ ਵੀਰ ਜੋੜੇ ਦੀ ਡਿਲੀਵਰੀ ਫ੍ਰੀ ਹੈ, ਫ੍ਰੀ ਹੈ, ਫ੍ਰੀ ਹੈ। ਤੁਹਾਡੇ ਤੋਂ ਦਰਸ਼ਕੋ ਬੱਸ ਦਾ ਪੈਸਾ ਇੱਕ ਰੁਪਈਆ ਵੀ ਨਹੀਂ ਲਿਆ ਜਾਣਾ। ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਦੇਣ ਦੀ ਜ਼ਿੰਮੇਵਾਰੀ, ਉਹਦੀ ਰਿਸਪੌਂਸਿਬਿਲਟੀ ਮੇਰਾ ਭਰਾ ਤੁਹਾਡੇ ਵੀਰ ਦੀ ਆ ਦਰਸ਼ਕੋ। ਬਿਲਕੁਲ ਸੇਫਲੀ ਤੁਹਾਡੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਤੁਹਾਡੇ ਜਾਨਵਰ ਆਉਣਗੇ, ਉੱਥੇ ਆ ਕੇ ਬੰਦਾ ਖੁਦ ਰਿਸੀਵ ਕਰ ਲਏ ਇਹੋ ਜਿਹੇ ਝੋਟਿਆਂ ਨੂੰ। ਵੀਰੇ ਜੋੜਾ ਐਸਾ ਟੌਪ ਜੋੜਾ, ਐਸਾ ਤਰਨਾਟ ਜੋੜਾ, ਲੱਗਿਆ ਲਗਾਇਆ ਜੋੜਾ, ਜੋੜਾ ਲਾਉਣ ਦੀ ਦਰਸ਼ਕੋ ਤੁਹਾਨੂੰ ਲੋੜ ਨਹੀਂ। ਠੀਕ ਆ ਜੀ, ਫੁੱਲ ਗਾਰੰਟੀ ਰਹੇਗੀ ਮੇਰਾ ਭਰਾ ਜੋੜੇ ਦੀ, ਆਂਡਿਆਂ ਦੀ, ਬੱਚਿਆਂ ਦੀ। ਠੀਕ ਆ ਜੀ, ਪਿੰਡ ਖੜਨ ਦੀ ਤੇ ਦਰਸ਼ਕੋ ਡਾਰ ਬੱਚੇ ਕਰਨਗੇ, ਮੈਂ ਕਹਿੰਦਾ ਬਹਿ ਜਾ ਬਹਿ ਜਾ ਹੋਏਗੀ, ਬਹਿ ਜਾ ਬਹਿ ਜਾ। ਬਾਕੀ ਯਾਰ ਜਿਹੜਾ ਸੱਜਣ ਦਰਸ਼ਕ ਆਪਣਾ ਸ਼ਿਕਾਰੀ ਆ ਨਾ, ਲਓ ਜੀ ਲੱਗ ਗਿਆ ਝੋਟਾ ਗੁੜਕਣ ਆਪਣਾ, ਪਤਾ ਲੱਗਦਾ ਹਾਂ ਵੀ ਪਿੰਜਰੇ ਵਿੱਚ ਅੱਜ ਵਾਕਈ ਕਾਸ਼ ਭਰਾ ਨੇ ਕੋਈ ਸੱਪ ਤਾੜੇ ਨੇ। ਵੀਰੇ ਮੇਰੀ ਆਦਤ ਆ, ਠੀਕ ਆ ਜੀ, ਚੀਜ਼ ਉਹ ਲਾਉਣਾ ਕਿ ਹਾਂ ਵੀ ਵੇਖਣ ਵਾਲੇ ਨੂੰ ਪਤਾ ਲੱਗੇ ਬਾਕੀ ਚੀਜ਼ ਹੈਗੀ ਆ। ਬਾਕੀ ਤੁਹਾਨੂੰ ਪਤਾ ਕਈ ਝੁਰਲੂ ਹੁੰਦੇ ਨੇ ਮਹਾਨ ਹਸਤੀਆਂ, ਉਹਨਾਂ ਨੇ ਨਿੰਦੀ ਆ ਨਾ ਮੇਰਾ ਭਰਾ, ਚਾਹੇ ਉਹਨਾਂ ਅੱਗੇ ਮੋਹਰ ਲੱਗੇ ਕਬੂਤਰ ਆਪਾਂ ਰੱਖ ਦਈਏ, ਉਹਨਾਂ ਨੇ ਕਹਿਣਾ ਨਹੀਂ ਏਡੇ ਖਾਸ ਹੈ ਨਹੀਂਗੇ। ਕਿਉਂ? ਉਹ ਬੰਦੇ ਉੱਡਣੇ ਕਬੂਤਰਾਂ ਦੇ ਸ਼ੌਕੀਨ ਹੁੰਦੇ ਹੀ ਨੇ, ਉਹ ਹੁੰਦੇ ਦੇਸੀ ਕਬੂਤਰਾਂ ਦੇ, ਲੱਕੇ ਕਬੂਤਰਾਂ ਦੇ ਸ਼ੌਕੀਨ, ਠੀਕ ਹੈ, ਜਾਂ ਫੈਂਟੇਲ ਕਬੂਤਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਸਰਾਝੇ, ਉਹ ਬੰਦੇ ਬਸ ਉਹੀ ਕਬੂਤਰਾਂ ਦੇ ਜੋਗੇ ਆ। ਇਹੋ ਜਿਹੇ ਝੋਟਿਆਂ ਬਾਰੇ ਉਹਨਾਂ ਨੂੰ ਪਛਾਣ ਨਾ ਹੈਗੀ, ਨਾ ਉਹ ਰੱਖ ਸਕਦੇ ਨੇ ਮੇਰਾ ਵੀਰ।
ਠੀਕ ਹੈ ਜੀ, ਜਿਹੜਾ ਬੰਦਾ ਪਛਾਣ ਰੱਖਦਾ ਇਹਨਾਂ ਕਬੂਤਰਾਂ ਦੀ, ਉਹੀ ਬੰਦਾ ਸਾਡੀ ਗੱਲ ਨਾਲ ਸਹਿਮਤ ਹੋਏਗਾ। ਚੈੱਕ ਕਰੋ ਜਾਨਵਰ ਆਪਣੇ ਦੀ ਗੁੜਕਣੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਦਰਸ਼ਕੋ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਜੀ। ਕਬੂਤਰ ਦਾ ਮਾਂ ਪਿਓ ਤੇ ਮਾਦੀ ਦਾ ਮਾਂ ਪਿਓ ਭਰਾ ਦੇ ਕੋਲ ਬੈਠਾ ਸੀ। ਮੈਂ ਕਹਿੰਦਾ ਵੀਰੇ ਵੇਖ ਨਾ ਭੁੱਖ ਲੱਥਦੀ ਸੀ ਇਹਨਾਂ ਦੇ ਮਾਂ ਪਿਓ ਨੂੰ। ਵੇਖਣ ਨੂੰ ਇੱਕੋ ਜਿਹੇ ਲੱਗਦੇ, ਪਰ ਹੈ ਇਹ ਬਲੱਡ ਅੱਡ ਅੱਡ ਆ ਜੀ, ਅੱਡ ਅੱਡ ਮਾਂ ਪਿਓ ਦੇ ਆ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਦਰਸ਼ਕੋ ਚੈੱਕ ਕਰੋ ਜੋੜਾ ਐਸਾ, ਬੱਚੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਯਾਰ, ਠੀਕ ਹੈ। ਇਹੋ ਜਿਹੇ ਜੋੜਿਆਂ ਦੇ ਬੱਚੇ ਉਡਾਉਣੇ ਨਹੀਂ ਮੇਰਾ ਵੀਰ, ਬਹਾਉਣੇ ਪੈਂਦੇ ਨੇ, ਠੀਕ ਹੈ ਨਾ। ਤੇ ਇਹ ਨਹੀਂ ਮੈਂ ਹਾਂ ਵੀ ਕਹਿ ਤਾ ਕਿ ਡਿਲੀਵਰੀ ਇਹਨਾਂ ਦੀ ਫ੍ਰੀ ਆ, ਜੋੜੇ ਦਾ ਰੇਟ ਮੈਂ ਕਹਿੰਦਾ ਆਖੇ ਪੰਤਾਲੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ, ਨਹੀਂ ਮੇਰਾ ਵੀਰ। ਇੱਕ ਵਾਰੀ ਰੇਟ ਕਨਫਰਮ ਕਰ ਲਿਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਵੀ ਤੁਹਾਡੇ ਭਰਾ ਦੇ ਜਾਨਵਰਾਂ ਦੀ ਕੁਆਲਿਟੀ ਪਲੱਸ ਤੁਹਾਡੇ ਭਰਾ ਦੇ ਕਬੂਤਰਾਂ ਦਾ ਰੇਟ ਕੀ ਹੁੰਦਾ ਹੈ ਤੇ ਕੀ ਨਹੀਂ ਮੇਰਾ ਵੀਰ। ਬਾਕੀ ਯਾਰ ਆਪਣੀ ਆਦਤ ਨਹੀਂ ਮੈਂ ਕਿਸੇ ਨੂੰ ਕੋਈ ਗੱਲ ਲਾ ਕੇ ਕਹਿ ਰਿਹਾ, ਕਿਸੇ ਸੇਲਰ ਨੂੰ ਜਾਂ ਕਿਸੇ ਅਦਰ ਬੰਦੇ ਨੂੰ, ਨਹੀਂ ਮੇਰਾ ਵੀਰ। ਮੇਰੇ ਲਈ ਵੀਰੇ ਸਾਰੇ ਇੱਕੋ ਜਿਹੇ ਨੇ, ਸਾਰੇ ਮੇਰੇ ਭਰਾ ਆ, ਚਾਹੇ ਕੋਈ ਸੇਲਰ ਆ ਚਾਹੇ ਆਪਣੇ ਵੀਵਰ ਆ ਜੀ, ਆਪਣੇ ਲਈ ਸਾਰੇ ਇੱਕੋ ਜਿਹੇ ਨੇ, ਠੀਕ ਹੈ। ਚੈੱਕ ਕਰੋ ਮੇਰਾ ਵੀਰ ਜੋੜੇ ਆਪਣੇ ਦੀ ਕੁਆਲਿਟੀ। ਤੇ ਅੱਜ ਵੀ ਬਾਬਿਓ ਹੁਣ ਆਪਾਂ ਤੁਹਾਨੂੰ ਕਰਾ ਦਈਏ ਆਪਣੀ ਅੱਜ ਵਾਲੀ ਟੌਪ ਸੋਹਣੀ ਜਿਹੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਵੀਡੀਓ ਥੱਲੇ ਮੇਰਾ ਭਰਾ ਤੁਸੀਂ ਆਪਣਾ ਪਿਆਰਾ ਜਿਹਾ ਕਮੈਂਟ ਲਾਜ਼ਮੀ ਕਰਨਾ ਤੇ ਵੀਡੀਓ ਵੱਧ ਤੋਂ ਵੱਧ ਦਰਸ਼ਕੋ ਗਰੁੱਪਾਂ ਵਿੱਚ ਤੁਸੀਂ ਸ਼ੇਅਰ ਕਰਨੀ ਆ, ਤਾਂ ਜੋ ਕਿਸੇ ਮਾੜੇ ਬੰਦੇ ਦਾ ਵੀ ਭਲਾ ਹੋ ਸਕੇ, ਠੀਕ ਹੈ। ਕਿਉਂਕਿ ਇਸ ਰੇਟ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਟਾਵੇਂ ਟਾਵੇਂ ਬੰਦੇ ਨੂੰ ਮਿਲਦੀਆਂ ਨੇ ਤੇ ਸਿਰਫ ਔਰ ਸਿਰਫ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਕੋਈ ਵੀ ਦਿਨ ਤਿਉਹਾਰ ਆਇਆ ਕਰੇਗਾ, ਉਸ ਦਿਨ ਮੇਰਾ ਵੀਰ ਆਪਾਂ ਤੁਹਾਨੂੰ ਆਫਰਾਂ ਤੇ ਆਫਰਾਂ ਦਿਆ ਕਰਾਂਗੇ, ਠੀਕ ਹੈ। ਬਾਕੀ ਇਹ ਜਿਹੜੇ ਸਾਡੇ ਪੱਕੇ ਕਸਟਮਰ ਹੈ ਨਾ, ਠੀਕ ਹੈ ਜੀ, ਜਿਨ੍ਹਾਂ ਨੂੰ ਕੁੱਲ ਸਾਡੇ ਕਬੂਤਰਾਂ ਦਾ ਰੇਟ ਪਤਾ ਹੀ ਆ। ਰੇਟ ਦਰਸ਼ਕੋ ਆਪਣਾ ਆਫਰ ਵਾਲਾ ਹੀ ਹੁੰਦਾ ਡੇਲੀ ਦੇ ਡੇਲੀ ਬੇਸ ਉੱਤੇ ਮੇਰਾ ਭਰਾ, ਠੀਕ ਹੈ ਜੀ। ਮਹਾਰਾਜ ਦੀ ਕਿਰਪਾ ਇੱਕ ਅੱਧਾ ਦਿਨ ਚਾਹੇ ਨਿਕਲ ਜਾਏ, ਨਹੀਂ ਤਾਂ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਉਸ ਪਰਮਾਤਮਾ ਦੀ ਕਿਰਪਾ ਨਾਲ ਡੇਲੀ ਡੇਲੀ ਮੇਰਾ ਵੀਰ ਵੀਡੀਓ ਲੱਗਦੀ ਆ ਜੀ, ਠੀਕ ਹੈ। ਤੇ ਆਜੋ ਮੇਰਾ ਵੀਰ ਹੁਣ ਆਪਾਂ ਕਰਾਉਣੇ ਤੁਹਾਨੂੰ ਸ਼ੌਂਕ, ਤੇ ਬਣੇ ਰਹੋ ਮੇਰਾ ਵੀਡੀਓ ਦੇ ਵਿੱਚ। ਤੇ ਦਰਸ਼ਕੋ ਅੱਜ ਵਾਲਾ ਜੋੜਾ ਮੰਗਾ ਲਿਓ, ਮੁੜ ਕੇ ਨਾ ਕਹੀਓ ਮੇਰਾ ਵੀਰ ਆਕਾਸ਼ ਵੀਰੇ ਯਾਰ ਤੂੰ ਆਫਰ ਲਾਈ ਸਾਨੂੰ ਨਹੀਂ ਦੱਸਿਆ। ਵੀਰੇ ਯਾਰ ਜੇ ਮੈਂ ਆਫਰ ਲਾ ਕੇ ਪਹਿਲਾਂ ਹੀ ਕਿਸੇ ਬੰਦੇ ਨੂੰ ਕਹਿ ਵੀਰੇ ਅੱਜ ਮੈਂ ਆਫਰ ਲਾਉਣੀ ਤੇ ਤੁਸੀਂ ਉਹ ਜੋੜਾ ਮੰਗਾ ਲਿਓ ਵੀਰੇ, ਫਿਰ ਦੇਖੋ ਨਾ ਉਹਦੇ ਵਿੱਚ ਉਹ ਸਵਾਦ ਵਾਲੀ ਗੱਲ ਨਹੀਂ ਆਉਂਦੀ ਜੀ। ਆਫਰ ਦਾ ਫਾਇਦਾ ਤਾਂ ਆਪਾਂ ਵੀਡੀਓ ਲਾਤੀ, ਜਿਹੜੇ ਸੱਜਣ ਨੇ ਨਾਲ ਦੀ ਨਾਲ ਵੇਖ ਕੇ ਕਾਲ ਕਰ ਲਈ, ਠੀਕ ਹੈ ਜੀ, ਤੇ ਕਿਸਮਤ ਆ ਮੇਰਾ ਭਰਾ। ਹੁਣ ਮੈਂ ਆਖੇ ਜੋੜੇ ਦੀ ਵੀਡੀਓ ਲਾਉਣੀ ਆ, ਮੈਂ ਕਿਸੇ ਤੀ ਮੰਨ ਕੇ ਚਲੋ ਤੀਜੇ ਬੰਦੇ ਨੂੰ ਕਹਿ ਦਿਆਂ ਕਿ ਵੀਰੇ ਅੱਜ ਮੈਂ ਆਫਰ ਲਾਉਣੀ, ਤੂੰ ਮੈਨੂੰ ਪਹਿਲਾਂ ਫੋਨ ਲਾ ਲਈ, ਵੀਰੇ ਉਹਦੇ ਵਿੱਚ ਨਾ ਗੱਲ ਕੋਈ ਸਵਾਦ ਵਾਲੀ ਨਹੀਂ ਰਹਿੰਦੀ ਯਾਰ, ਠੀਕ ਆ। ਉਹਦਾ ਫਿਰ ਤੁਹਾਡਾ ਫਾਇਦਾ ਹੀ ਨਹੀਂ ਮੇਰਾ ਵੀਰ ਆਫਰ ਲਾਏ ਦਾ। ਚਲੋ ਕਿਸੇ ਦੂਜੇ ਬੰਦੇ ਨੂੰ ਨਹੀਂ ਪਤਾ, ਪਰ ਉਹ ਪਰਮਾਤਮਾ ਵੀਰੇ ਵੇਂਹਦਾ ਆ ਕਿ ਤੁਸੀਂ ਕਿਸੇ ਨਾਲ ਕੀ ਕਰਦੇ ਹੋ ਤੇ ਕੀ ਨਹੀਂ ਮੇਰਾ ਵੀਰ। ਤੇ ਬਾਕੀ ਤੁਸੀਂ ਚੋਬਰ ਆਪਣੇ ਦੀ ਗੁੜਕਣੀ ਚੈੱਕ ਕਰ ਲਓ, ਤੰਦਰੁਸਤੀ ਤੁਹਾਡੇ ਸਾਹਮਣੇ ਆ, ਨਸਲ ਤੁਹਾਡੇ ਸਾਹਮਣੇ ਆ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਹਾਡੀ ਸਕਰੀਨ ਦੇ ਅੱਗੇ ਆ ਜੀ, ਠੀਕ ਹੈ। ਇਹ ਨਹੀਂ ਕਿ ਹਾਂ ਵੀਰੇ ਮੈਂ ਕਬੂਤਰ ਗੁੜਕਦਾ ਵੇਖ ਕੇ ਉਹੀ ਵੀਡੀਓ ਰਿਪੀਟ ਕਰਕੇ ਪਿੱਛੇ ਮੈਂ ਵਾਇਸ ਰਿਕਾਰਡ ਕਰ ਦਿਆਂ, ਨਹੀਂ ਮੇਰਾ ਭਰਾ, ਮੈਂ ਦੋ ਮਿੰਟ ਚੁੱਪ ਕਰ ਰਿਹਾ ਨਾ, ਤੁਸੀਂ ਕਬੂਤਰ ਦੀ ਪਹਿਲਾਂ ਆਵਾਜ਼ ਸੁਣ ਲਓ, ਠੀਕ ਹੈ।
ਤੇ ਆਜੋ ਬਾਬੇ, ਹੁਣ ਆਪਾਂ ਕਰਾਉਣੇ ਤੁਹਾਨੂੰ ਸ਼ੌਂਕ। ਬਾਕੀ ਵੀਡੀਓ ਹੋ ਸਕਦਾ ਥੋੜੀ ਵੱਡੀ ਲੈਂਥੀ ਬਣ ਜੇ, ਪਰ ਕੋਈ ਚੱਕਰ ਨਹੀਂ, ਫੇਰ ਹੀ ਆਪਾਂ ਨੂੰ ਸਵਾਦ ਆਏਗਾ ਹਾਂ ਵੀ ਕਿ ਬਾਕੀ ਅੱਜ ਕੋਈ ਤੋਹਫਾ ਨਾਯਾਬ ਚੀਜ਼ ਲਾਈ ਹੈ। ਠੀਕ ਹੈ ਜੀ। ਹਾਂਜੀ ਵੀ ਮਾਲਕੋ, ਆ ਚੈੱਕ ਕਰੋ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ ਪਿਓਰ ਦਰਸ਼ਕੋ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਕੱਦ ਕਾਠ ਸ਼ਕਲ ਅਕਲ ਝੋਟਾ ਦਾ ਚੈੱਕ ਕਰੋ ਜੀ ਆਪਣੇ ਦਾ ਪਤਾ ਲੱਗਦਾ ਹਾਂ ਵੀ ਹੱਥ ਦੇ ਵਿੱਚ ਵਾਕਈ ਕੋਈ ਜਾਨਵਰ ਆਇਆ। ਬਿਲਕੁਲ ਟੇਪਰ ਦੇ ਵਿੱਚ ਸਿਰ, ਠੀਕ ਹੈ ਜੀ, ਸੀਮਟੀ ਕਾਲੀ ਮਿੱਸੀ ਜੀ ਨੋਕ ਤੇ ਟੇਪਰ ਵਿੱਚ ਸਿਰ। ਅੱਖਾਂ ਦੀ ਕੁਆਲਿਟੀ ਚੈੱਕ ਕਰੋ ਜੀ। ਦੇਖੋ ਵੀਰੇ, ਅੱਖਾਂ ਦੇ ਵਿੱਚ ਜਿੰਨੇ ਮੁਕੰਮਲ ਡੋਰੇ ਕਬੂਤਰ ਦੇ ਅੰਦਰ ਹੋਣੇ ਚਾਹੀਦੇ ਆ ਨਾ, ਸਾਰੀ ਕੁਆਲਿਟੀ ਦਰਸ਼ਕੋ ਆਪਣੇ ਇਸ ਜਾਨਵਰ ਦੇ ਵਿੱਚ ਹੈ। ਔਰ ਵੀਰੇ ਹਨੇਰੇ ਦੇ ਕਬੂਤਰ ਏਡੇ ਕੁ ਪੱਕੇ ਨੇ ਨਾ ਮੇਰਾ ਵੀਰ, ਠੀਕ ਹੈ, ਝਾਲਰ ਲੱਗੀ ਹੋਵੇ ਤੁਹਾਡੀ ਢਾਂਗੀ ਤੇ ਕਿ ਕਬੂਤਰ ਨੂੰ ਪਤਾ ਲੱਗ ਜੇ ਹਾਂ ਵੀ ਕਿੱਥੇ ਆ ਕਿ ਫਰ ਰੋਕਣੇ ਆ ਮੇਰਾ ਭਰਾ। ਠੀਕ ਹੈ ਜੀ, ਬਾਈ ਨੇ ਕਹਿ ਕੇ ਦਿੱਤੇ ਵੀਰੇ ਇਹ ਕਬੂਤਰ ਨੂੰ ਲਾਈਟਾਂ ਦੀ ਲੋੜ ਨਹੀਂ ਪੈਂਦੀ, ਏਡੇ ਕੁ ਸਿਆਣੇ ਆ ਮੇਰਾ ਵੀਰ। ਠੀਕ ਹੈ ਜੀ, ਬਸ ਕਬੂਤਰ ਅੰਦਰੋਂ ਤੰਦਰੁਸਤ ਹੋਵੇ ਮੇਰਾ ਭਰਾ, ਬਿਨਾਂ ਲਾਈਟਾਂ ਤੋਂ ਮੇਰਾ ਵੀਰ ਤੁਹਾਡੀ ਢਾਂਗੀ ਆ ਕੇ ਚੜੂਗਾ। ਠੀਕ ਹੈ ਜੀ, ਐਡਾ ਟੌਪ ਬਲੱਡ ਆ ਇਸ ਜਾਨਵਰ ਦਾ। ਬਾਕੀ ਚਲੋ ਜਿਹੜੇ ਭਰਾਵਾਂ ਨੂੰ ਪਰਖ ਹੈਗੀ ਆ ਜੀ ਉਹਨਾਂ ਨੂੰ ਤਾਂ ਪਤਾ ਹੀ ਆ, ਤੇ ਜਿਹੜੇ ਜਿਨ੍ਹਾਂ ਨੂੰ ਹੈ ਨਹੀਂ ਗੀ ਉਹਨਾਂ ਦਾ ਆਪਾਂ ਕੁਛ ਕਹਿ ਨਹੀਂ ਸਕਦੇ। ਫਿਰ ਉਹਨਾਂ ਨੇ ਕਹਿਣਾ ਵੀਰੇ ਜੇ ਐਡਾ ਹੀ ਚੰਗੇ ਫਿਰ ਤੂੰ ਆਪ ਰੱਖ ਲੈ ਹਨਾ। ਚਲੋ ਯਾਰ ਕੋਈ ਗੱਲ ਨਹੀਂ, ਜਿਹੜੇ ਬਾਈ ਦੀ ਜਿੰਨੀ ਕੁ ਸੋਚ ਆ, ਠੀਕ ਆ ਜੀ, ਹਰ ਬੰਦੇ ਨੇ ਆਪਦੀ ਸੋਚ ਮੁਤਾਬਿਕ ਗੱਲ ਕਰਨੀ ਹੁੰਦੀ ਹੈ। ਬਾਕੀ ਇਸ ਬੰਨੇ ਮੇਰਾ ਵੀਰ ਚੈੱਕ ਕਰੋ ਜਾਨਵਰ ਆਪਣਾ, ਪਤਾ ਲੱਗਦਾ ਹਾਂ ਯਾਰ ਹੱਥ ਦੇ ਵਿੱਚ ਬਾਕੀ ਕੋਈ ਚੀਜ਼ ਆਈ ਆ। ਤੇ ਆਹ ਦਰਸ਼ਕੋ ਦੂਜੇ ਬੰਨੇ ਦੀ ਅੱਖ ਜੀ ਆਪਣੇ ਜਾਨਵਰ ਦੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਦਰਸ਼ਕੋ ਮੁਕੰਮਲ ਡੋਰਿਆਂ ਦਾ ਆਪਣਾ ਕਬੂਤਰ ਤੁਹਾਨੂੰ। ਠੀਕ ਹੈ, ਤੇ ਹੁਣ ਦਰਸ਼ਕੋ ਤੁਹਾਨੂੰ ਪੱਲਾ ਵਿਖਾਉਣਾ ਕਬੂਤਰ ਆਪਣੇ ਦਾ, ਵੇਖਦੇ ਸਾਰ ਮੇਰਾ ਭਰਾ ਭੁੱਖ ਲੱਥਦੀ ਆ ਜੀ, ਏਡੀ ਟੌਪ ਕੁਆਲਿਟੀ ਦਾ ਪੱਲਾ ਲਾਇਆ ਇਸ ਕਬੂਤਰ ਨੂੰ ਮਹਾਰਾਜ ਨੇ, ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਬਿਲਕੁਲ ਪੂਛ ਤਾਂ ਹੀ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ। ਤੇ ਆਹ ਪੂਛ ਵੀ ਕਰਾਂ ਚੈੱਕ ਕਰ ਲਓ, ਦੇਖੋ ਜੀ, ਕਿਉਂ ਕਿਤੋਂ ਅੰਗੂਠਾ ਤਾਂ ਨਹੀਂ ਲਾਇਆ, ਚੈੱਕ ਕਰ ਲਓ ਅੰਗੂਠੇ ਮੇਰੇ ਕਿੱਥੇ ਨੇ ਤੇ ਕਬੂਤਰ ਦੀ ਪੂਛ ਕਿੱਥੇ ਆ ਜੀ। ਆਹ ਹੁੰਦੀ ਦਰਸ਼ਕੋ ਕੁਆਲਿਟੀ। ਠੀਕ ਹੈ, ਜਮਾਂ ਪੂਛ ਤਾਂ ਹੀ ਕਬੂਤਰ ਆਪਣਾ ਕੰਨੀਆਂ ਰੱਖਦਾ। ਤੇ ਆਹ ਮੇਰਾ ਵੀਰ ਅਗਲਾ ਪੱਲਾ ਆਪਣੇ ਜਾਨਵਰ ਦਾ ਦੇਖੋ ਜੀ, ਇੱਕ ਸਾਰ ਚਿਣਿਆ ਹੋਇਆ ਪੱਲਾ, ਕੋਈ ਕੰਨੀਆਂ ਨਹੀਂ ਭੁਰੀਆਂ, ਕੋਈ ਕੁਛ ਨਹੀਂ, ਬੰਦੇ ਦੀ ਸੰਭਾਲ ਦਾ ਪਤਾ ਲੱਗ ਜਾਂਦਾ ਵੀਰੇ ਇੱਥੋਂ। ਠੀਕ ਹੈ, ਇਹ ਆ ਲਓ ਜੀ, ਆ ਵੀਰੇ ਚੈੱਕ ਕਰ ਲਓ ਕਬੂਤਰ ਦੇ ਸੀਨੇ ਤੇ ਯਾਨੀ ਕਿ ਪੇਟੀ ਵਾਲੇ ਪਾਸੇ ਹਲਕਾ ਜਿਹਾ ਸੀਮਟ ਰੰਗਾ ਮੇਰਾ ਭਰਾ। ਬਾਕੀ ਪੈਰ ਚੈੱਕ ਕਰੋ, ਸੁਰਖ ਲਾਲ ਪੈਰ, ਬਰੀਕ ਪੈਰ, ਬੈਠ ਵਾਲੀ ਥਾਂ ਤੇ ਲੱਪਾ ਬਿਲਕੁਲ ਬੰਦ ਜੋੜ, ਮਾਚਸ ਦੀ ਤੀਰੀ ਨਹੀਂ ਜਾਣੀ ਇਹਦੇ ਪੈਰਾਂ ਅੰਦਰ। ਛੱਲਾ ਚੈੱਕ ਕਰ ਲਓ, ਪੱਕਾ ਛੱਲਾ ਲੱਗਿਆ, ਇਹ ਨਹੀਂ ਕੋਈ ਕੱਟ ਕੇ ਪਾਇਆ ਜਾਂ ਕੁਛ ਵੀ। ਠੀਕ ਹੈ ਜੀ ਵੀਰੇ, ਉਹ ਜਾਨਵਰ ਆ, ਅੱਖਾਂ ਮੀਚ ਕੇ ਮੇਰਾ ਵੀਰ ਤੁਸੀਂ ਕਬੂਤਰ ਇਹ ਸਿਲੈਕਟ ਕਰ ਲਓ। ਠੀਕ ਹੈ, ਫੁੱਲ ਰਿਜ਼ਲਟਡ ਆਪਣੇ ਆਹ ਜੋੜੇ ਨੇ। ਠੀਕ ਹੈ ਜੀ, ਨਹੀਂ ਤਾਂ ਤੁਹਾਨੂੰ ਪਤਾ ਇਹੋ ਜਿਹੇ ਜੋੜੀ ਆਮ ਬੰਦੇ ਪੰਜ ਤੋਂ ਛੇ ਹਜ਼ਾਰ ਨੂੰ ਵੇਚੀ ਜਾਂਦੇ ਨੇ। ਕੋਈ ਗੱਲ ਨਹੀਂ ਮੇਰਾ ਵੀਰ, ਠੀਕ ਹੈ ਜੀ, ਹਰ ਬੰਦੇ ਦੀ ਆਪਦੀ ਉਹ ਆ। ਠੀਕ ਹੈ ਜੀ, ਆਪਾਂ ਨਹੀਂ ਕਹਿੰਦੇ ਤੁਸੀਂ ਸਾਡੇ ਤੋਂ ਕਬੂਤਰ ਮੁੱਲ ਲਓ, ਜਿੱਥੇ ਤੁਹਾਡਾ ਦਿਲ ਮਿਲਦਾ ਮੇਰਾ ਭਰਾ ਉੱਥੋਂ ਤੁਸੀਂ ਕਬੂਤਰ ਮੁੱਲ ਲਵੋ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰ ਲਓ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਕਰਾਉਣਾ ਆ ਜੀ ਇਸ ਕਬੂਤਰ ਦੇ ਨਾਲ ਲੱਗੀ ਮਾਦੀ ਦਾ ਸ਼ੌਂਕ। ਠੀਕ ਹੈ ਮੇਰਾ ਭਰਾ, ਉਹ ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣੀ ਮਾਦੀ ਦੀ ਕੁਆਲਿਟੀ ਦੇਖੋ ਮੇਰਾ ਭਰਾ, ਹੱਥ ਦੇ ਵਿੱਚ ਆ ਕੇ ਕਿਵੇਂ ਚੰਦਰੀ ਲਾਉਂਦੀ ਹੈ ਜ਼ੋਰ। ਤੇ ਪਿੰਜਰੇ ਵਿੱਚ ਤੁਸੀਂ ਇਹਦੀ ਸਟੈਂਡਿੰਗ ਪੋਜੀਸ਼ਨ, ਕੱਦ ਕਾਠ, ਸ਼ਕਲ ਅਕਲ ਚੈੱਕ ਕਰ ਹੀ ਲਿੱਤੀ ਸੀਗੀ। ਤੇ ਹੁਣ ਆਪਾਂ ਕਰਾਉਣੇ ਆ ਜੀ ਤੁਹਾਨੂੰ ਸ਼ੌਂਕ। ਪਹਿਲਾਂ ਉਹ ਠਹਿਰ ਜਾ ਪੁੱਤ, ਠਹਿਰ ਜਾ, ਛੱਡ ਦਿੰਦਾ ਆ, ਪਤਾ ਸਾਨੂੰ ਤੇਰਾ ਬਲੱਡ ਗਰਮ ਆ। ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ, ਕਾਲੀ ਨੋਕ, ਜਮਾ ਦੁੱਧ ਚਿੱਟੀਆਂ ਪਥਰੀਲੀ ਅੱਖਾਂ, ਠੀਕ ਹੈ ਜੀ। ਤੇ ਆਹ ਦਰਸ਼ਕੋ, ਪਹਿਲਾਂ ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰੋ ਆਪਣੀ ਮਾਦੀ ਦੀ। ਦੇਖੋ ਜੀ ਕਿੱਡੀ ਵੱਡੀ ਸ਼ਾਹ ਕਾਲੀ ਜੀ ਨੋਕ, ਠੀਕ ਹੈ ਜੀ। ਸਿਰ ਉੱਤੇ ਮੇਰਾ ਭਰਾ ਇੱਕ ਦੋ ਕਾਲੇ ਮਿੱਸੇ ਜਿਹੇ ਦੇ ਚੋਟਿਆ ਮੇਰਾ ਭਰਾ ਸੀਮਟ ਰੰਗੇ ਜੇ। ਤੇ ਆਹ ਦਰਸ਼ਕੋ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ, ਬਿਲਕੁਲ ਨਿੱਕੇ ਜਿਹੇ ਆਪਣੇ ਇਹ ਡੇਲਿਆਂ ਦੀ ਕਬੂਤਰੀ ਆ, ਚੈੱਕ ਕਰ ਲਓ, ਠੀਕ ਹੈ ਜੀ। ਜਮਾਂ ਪੂਛ ਤਾਈਂ ਦਰਸ਼ਕੋ ਮਾਦੀ ਆਪਣੀ ਇਹ ਕੰਨੀਆਂ ਰੱਖਦੀ। ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰੋ ਯਾਰ, ਦੇਖੋ ਮੇਰਾ ਵੀਰ, ਪਤਾ ਲੱਗਦਾ ਹਾਂ ਵੀ ਵਾਕਈ ਮਾਦੀ ਹੈਗੀ ਆ ਸੀਜ਼ਨ ਦੀ। ਦਰਸ਼ਕੋ ਬਹੁਤ ਟੌਪ ਉੱਡੀ ਕਬੂਤਰੀ ਆ, ਠੀਕ ਹੈ ਜੀ। ਅਗਲੇ ਸਾਲ ਤੁਸੀਂ ਬਾਜੀ ਵੀ ਛੱਡਣੀ ਹੋਈ ਨਾ ਮੇਰਾ ਭਰਾ, ਬੇਫਿਕਰ ਹੋ ਕੇ ਛੱਡ ਦਿਓ ਮੇਰਾ ਵੀਰ। ਆ ਲਓ ਜੀ, ਆਹ ਦਰਸ਼ਕੋ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ, ਦੇਖੋ ਮੇਰਾ ਭਰਾ ਕਿੱਡੇ ਵੱਡੇ ਤੇ ਜ਼ੋਰ ਦੇਖੋ ਚੰਦਰੀ ਹੱਥ ਦੇ ਵਿੱਚ ਆ ਕੇ ਕਿਵੇਂ ਲਾਉਂਦੀ ਹੈ, ਠੀਕ ਹੈ ਜੀ। ਬਿਲਕੁਲ ਵੱਡੇ ਚੌੜੇ ਚੌੜੇ ਪੱਲੇ ਦੀ ਆਪਣੀ ਮਾਦੀ। ਤੇ ਕੰਨੀਆਂ ਚੈੱਕ ਕਰ ਲਓ ਮੇਰਾ ਵੀਰ, ਪੂੰਝੇ ਤੋਂ ਅੱਧਾ ਇੰਚ ਹੀ ਬਾਹਰ ਨੂੰ ਜਾਂਦੀਆਂ ਨੇ, ਜਦ ਕਿ ਮਾਦੀ ਆਪਾਂ ਕਿੱਥੋਂ ਫੜੀ ਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜ਼ੋਰ ਦੇਖੋ ਹੱਥ 'ਚ ਆ ਕੇ ਕਿੰਨਾ ਲਾਉਂਦੀ ਹੈ ਯਾਰ, ਫੁੱਲ ਯਾਨੀ ਕਿ ਫੁੱਲ ਚੀੜੀ ਆਪਣੀ ਇਹ ਕਬੂਤਰੀ ਹੈ। ਤੇ ਆਹ ਮੇਰਾ ਵੀਰ ਅਗਲਾ ਪੱਲਾ ਚੈੱਕ ਕਰ ਲਓ, ਬਗਲ ਚੈੱਕ ਕਰ ਲਓ ਦਰਸ਼ਕੋ, ਆਹ ਚੀਜ਼, ਠੀਕ ਹੈ ਜੀ, ਵੱਡੀ ਬਗਲ ਦੇ ਕਬੂਤਰ, ਠੀਕ ਹੈ ਜੀ, ਉਹਨਾਂ ਦੀ ਡਾਰ ਮੇਰਾ ਵੀਰ ਵੇਖਣ ਵਾਲੀ ਹੁੰਦੀ ਆ। ਤੇ ਆਹ ਦਰਸ਼ਕੋ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਮੇਰਾ ਵੀਰ ਦੇ ਪੱਕਾ ਛੱਲਾ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਨਾਮ ਫੋਨ ਨੰਬਰ ਲੱਗਿਆ ਹੋਇਆ ਜੀ। ਹਲਕਾ ਜਿਹਾ ਗੰਦਾ ਹੋਇਆ ਹੋਇਆ ਬਟ ਚਲੋ ਕੋਈ ਗੱਲ ਨਹੀਂ, ਕਿਉਂਕਿ ਵੱਡਾ ਇਹ ਬਰੀਡਰ ਜੋੜਾ ਆਂਡੇ ਬੱਚਿਆਂ ਵਾਲਾ, ਚੈੱਕ ਕਰ ਲਓ, ਠੀਕ ਹੈ ਜੀ। ਪੱਕੇ ਛੱਲਿਆਂ ਦੇ ਮੇਰਾ ਭਰਾ ਆਪਣੇ ਇਹ ਕਬੂਤਰ ਆ। ਆ ਲਓ ਜੀ, ਆਹ ਸੀਗੇ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਮੇਰਾ ਵੀਰ ਤੁਸੀਂ ਵੀਡੀਓ ਵਿੱਚ ਲਾਸਟ ਟਾਈਮ ਬਣੇ ਰਹੋ, ਠੀਕ ਹੈ। ਉਹ ਠਹਿਰ ਜਾ, ਠਹਿਰ ਜਾ। ਹਾਂਜੀ ਵੀ ਬਾਬਿਓ, ਆ ਦੁਬਾਰਾ ਤੋਂ ਕਰਾ ਜੋੜੇ ਆਪਣੇ ਦੀ ਮੁਕੰਮਲ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਰਸ਼ਕੋ ਤਸੱਲੀ ਬਖਸ਼ ਮੇਰਾ ਵੀਰ ਤੁਹਾਨੂੰ ਮੈਂ ਸ਼ੌਂਕ ਕਰਾ ਦਿੱਤਾ ਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਚੀਜ਼ ਦਰਸ਼ਕੋ ਇਹੋ ਜਿਹੀ ਆ ਨਾ, ਬਚੇ ਇਸ ਜੋੜੀ ਦੇ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਡਾਲਿਓ ਵੀਰੇ, ਨਾ ਤਾਂ ਕਬੂਤਰ ਇਹ ਪਿੰਡ ਛੱਡਦੇ ਆ। ਸੀਜ਼ਨ ਦੀ ਮੇਰਾ ਵੀਰ ਉੱਡੀ ਹੋਈ ਆਪਣੀ ਮਾਦੀ ਆ, ਡਾਉਣੀ ਡਾਲਿਓ, ਜੋੜਿਆਂ 'ਚ ਪਾਉਣੀ ਜੋੜਿਆਂ 'ਚ ਪਾ ਲਿਓ, ਫਿਲਹਾਲ ਦੀ ਘੜੀ ਜੋੜਿਆਂ 'ਚ ਲੱਗਿਆ ਹੋਇਆ ਜੋੜਾ। ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਫੁੱਲ ਬਟਾ ਫੁੱਲ ਗਰੰਟੀ ਆ ਮੇਰਾ ਭਰਾ, ਠੀਕ ਹੈ ਜੀ। ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਵੱਡੀ ਜੋੜੀ ਆ ਜੀ, ਇਹਦੇ ਮਾਂ ਪਿਓ ਵੇਖ ਕੇ ਭੁੱਖ ਲੱਥਦੀ ਸੀ, ਠੀਕ ਆ। ਭਰਾ ਦੇ ਕੋਲ ਇਹਨਾਂ ਦਾ ਮਾਂ ਪਿਓ ਵੀ ਬੈਠਾ ਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਬਹੁਤ ਮਹਿੰਗੇ ਮਹਿੰਗੇ ਕਬੂਤਰ ਉਹਨਾਂ ਨੇ ਮੁੱਲ ਲਿੱਤੇ ਨੇ ਮੇਰਾ ਵੀਰ, ਠੀਕ ਹੈ ਜੀ। ਕੁਛ ਬਾਜ਼ੀਆਂ ਤੋਂ ਚੱਕੇ ਨੇ, ਠੀਕ ਹੈ। ਤੁਹਾਨੂੰ ਪਤਾ ਦਰਸ਼ਕ ਕਬੂਤਰ ਆ ਚੱਕ ਚਕਾ ਕੇ ਪੈਸੇ ਲਾ ਕੇ ਹੀ ਬਣਦੇ ਨੇ। ਘਰ ਬੈਠੇ ਨੂੰ ਮੇਰਾ ਭਰਾ ਇਹ ਮਸ਼ੀਨ ਤਾਂ ਹੈ ਨਹੀਂ ਗੀ ਕਿ ਆਪਾਂ ਬਟਨ ਦੱਬ ਤਾਂ ਹਾਂ ਵੀ ਆਪਣੇ ਕੋਲ ਉਹ ਨਸਲ ਹੋ ਗਈ ਤਿਆਰ, ਠੀਕ ਹੈ ਵੀਰੇ। ਲਿਹਾਜ਼ ਬਾਜ਼ੀਆਂ ਤੋਂ ਚੱਕ ਕੇ ਪੈਸਾ, ਠੀਕ ਹੈ ਜੀ, ਜਾਂ ਆਸੇ ਪਾਸਿਓਂ ਫੜ ਕੇ ਮੇਰਾ ਭਰਾ ਫੇਰ ਹੀ ਕਬੂਤਰ ਬਣਦੇ ਨੇ, ਠੀਕ ਹੈ।
ਚੈੱਕ ਕਰ ਲਓ ਮੇਰਾ ਭਰਾ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਹੈ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਤੇ ਮੇਰਾ ਭਰਾ ਆਫਰ ਤਾਂ ਵੱਧ ਤੋਂ ਵੱਧ ਦਰਸ਼ਕੋ ਤੁਸੀਂ ਫਾਇਦਾ ਚੁੱਕੋ। ਆਲ ਪੰਜਾਬ ਦੇ ਵਿੱਚ ਮੇਰਾ ਵੀਰ ਡਿਲੀਵਰੀ ਤੁਸੀਂ ਫ੍ਰੀ ਕਰਾਓ। ਡਿਲੀਵਰੀ ਦਾ ਦਰਸ਼ਕੋ ਤੁਹਾਡੇ ਤੋਂ ਇੱਕ ਰੁਪਿਆ ਚਾਰਜ ਨਹੀਂ ਕੀਤਾ ਜਾਏਗਾ। ਇਹ ਨਹੀਂ ਹਾਂ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਕਿਹਾ ਤਾਂ ਹਾਂ ਵੀ ਤੁਹਾਡੇ ਤੋਂ ਬੱਸ ਦਾ ਪੈਸਾ ਨਹੀਂ ਲਿਆ ਜਾਵੇਗਾ ਤੇ ਜੋੜੇ ਦਾ ਰੇਟ ਮੈਂ ਤਿੰਨ ਹਜ਼ਾਰ ਕਹਿ ਦਿਆਂ, ਪੈਂਤੀ ਸੌ ਕਹਿ ਦਿਆਂ, ਚਾਰ ਹਜ਼ਾਰ ਕਹਿ ਦਿਆਂ, ਨਹੀਂ ਮੇਰਾ ਵੀਰ, ਠੀਕ ਹੈ। ਸਮਝਦਾਰ ਦਰਸ਼ਕ ਨੂੰ ਇਸ਼ਾਰਾ ਕਾਫੀ ਹੁੰਦਾ ਹੈ, ਪਤਾ ਲੱਗ ਜਾਏਗਾ ਜੋੜੇ ਦਾ ਕੀ ਰੇਟ ਹੈਗਾ ਤੇ ਕੀ ਨਹੀਂ ਮੇਰਾ ਵੀਰ, ਠੀਕ ਹੈ। ਤੇ ਮੌਕੇ ਦਾ ਮੇਰਾ ਵੀਰ ਵੱਧ ਤੋਂ ਵੱਧ ਫਾਇਦਾ ਚੁੱਕੋ ਤੇ ਆਪਣੇ ਘਰ ਦੇ ਵਿੱਚ ਦਰਸ਼ਕੋ ਤੁਸੀਂ ਜਾਨਵਰ ਆਪਣੇ ਤੋਂ ਮੰਗਵਾ ਸਕਦੇ ਹੋ ਬਿਲਕੁਲ ਸੇਫਲੀ ਮੇਰਾ ਵੀਰ, ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਦੇਣ ਦੀ ਜ਼ਿੰਮੇਵਾਰੀ ਤੁਹਾਡੀ ਭਰਾ ਦੀ ਹੈ। ਤੇ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਤੁਹਾਨੂੰ ਪਤਾ ਹੀ ਆ।